ਡੇਢ ਡੇਢ ਸਾਲ ਤਾਂ ਇੱਥੇ ਤਿੰਨ ਚਾਰ ਰਾਊਂਡ ਲਾ ਕੇ ਅਜੇ ਤੱਕ ਮਿਲੇ ਨਹੀਂ ਮੈਨੂੰ, ਮੈਨੂੰ ਅੱਜ ਵੀ ਨਹੀਂ ਮਿਲ ਕੇ ਗਏ।
ਕਦੇ ਕਦੇ ਮਿਲੇ ਨਹੀਂ? ਅੱਜ ਵੀ ਨਹੀਂ ਮਿਲ ਕੇ ਗਏ?
ਨਹੀਂ ਜੀ।
ਤੁਸੀਂ ਮੌਕੇ ਦੇ ਸਰਪੰਚ ਹੋ, ਤੁਹਾਨੂੰ ਤਾਂ ਮਿਲਣਾ ਚਾਹੀਦਾ, ਤੁਹਾਡੇ ਕੋਲ ਤਾਂ ਵੋਟਾਂ ਲੈਣੀਆਂ ਉਹਨਾਂ ਨੇ।
ਬਸ ਵੋਟਾਂ ਵੀ ਫਿਰ ਇਸੇ ਹਾਲਾਤ ਨਾਲ ਹੀ ਮਿਲਣਗੀਆਂ ਨਾ।
ਬਾ ਠੀਕ ਹੈ, ਕੀ ਹੋਇਆ? ਮੇਰਾ ਤਾਂ ਕੋਠਾ ਹੀ ਚੋਇਆ ਪਿਆ ਹੈ।
ਕੋਠਾ ਚ ਹੋ ਗਿਆ ਵਾ ਤੁਹਾਡਾ?
ਚੋਆ ਹਾਰੇ ਬਿਸਤਰੇ।
ਸਰਕਾਰ ਕਹਿੰਦੀ ਨਵਾਂ ਬਣਾ ਦੇਣਾ ਤੁਹਾਨੂੰ, ਸਪੈਸ਼ਲ ਆਉਣੇ ਆ, ਸਪੈਸ਼ਲ ਕੋਠਿਆਂ ਦੇ ਪੈਸੇ ਆਉਣੇ ਆ, ਕਹਿੰਦੇ ਨਵੇਂ ਕਿੰਨੇ ਵੀ ਬਜ਼ੁਰਗ ਆ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਬਣਾ ਕੇ ਦੇਣੇ ਆ। ਬਣ ਜੂਗੇ ਸਰਕਾਰ?
ਚਲੋ ਚੰਗਾ ਹੀ ਹੈ। ਆਹੋ, ਬਣਾਉਣ ਤੇ ਆਈ।
ਬਣਾਉਣਗੇ ਤਾਂ ਫਿਰ ਖੁਸ਼ ਹੋ ਤੁਸੀਂ?
ਖੁਸ਼ ਹੈ।
ਉੱਦਾਂ ਨਾਰਾਜ਼ਗੀ ਹੈ ਨਾ ਸਰਕਾਰ ਦੇ ਨਾਲ?
ਉਂਝ ਤਾਂ ਨਾਰਾਜ਼ਗੀ ਹੈ। ਉਹ ਅਜੇ ਰੋਟੀ ਹੁਣ ਪਕਾਈ ਹੈ ਮੈਂ।
ਤਰਪਾਲਾਂ ਮੁਹੱਈਆ ਕਰਾਈਆਂ ਤੇ ਬਿਲਕੁਲ ਪਾਟੀਆਂ ਜਿਹੜੀਆਂ ਬੇਕਾਰ ਨੇ, ਉਹਨਾਂ ਦੇ ਕਿਸੇ ਕੰਮ ਨਹੀਂ, ਉਹ ਤਰਪਾਲਾਂ ਸਾਨੂੰ ਦਿੱਤੀਆਂ ਨੇ। ਉਹ ਇੱਕ ਉਹਦੇ ਨਾਲ ਲੋਕਾਂ ਦੇ ਵਿੱਚ ਹੋਰ ਵੀ ਰੋਸ ਜਾਗਦਾ ਵਾ ਕਿ ਇਹਨਾਂ ਤਰਪਾਲਾਂ ਨੂੰ ਅਸੀਂ ਕੀ।
ਹਲਕਾ ਵਿਧਾਇਕ ਕਹਿੰਦੇ ਕਿ ਮੈਨੂੰ ਵੱਡੀ ਲੀਡ ਦੇ ਨਾਲ ਲੋਕਾਂ ਨੂੰ ਜਿਤਾਇਆ, ਕਹਿੰਦੇ ਕਿ ਦੂਜੀ ਵਾਰ ਮੈਂ ਐਮਐਲਏ ਬਣੀ ਆ ਤੇ ਕਹਿੰਦੇ ਤੀਜੀ ਵਾਰ ਵੀ ਮੇਰੀ ਤਿਆਰੀ ਹੈ।
ਜੀ। ਇਹ ਨਾ ਜੀ ਇਹੀ ਮਨ 'ਚ ਵਹਿਮ ਉਹਨਾਂ ਨੂੰ ਮਾਰ ਰਿਹਾ ਵਾ ਵੀ ਜਿੱਦਾਂ ਸਾਡੀ ਬਾਈ ਹਜ਼ਾਰ ਲੀਡ ਹੈ ਤੇ ਬਾਈ ਦੇ ਨਾਲ ਪੰਦਰਾਂ ਰਹਿ ਜੂਗੀ, ਸੱਤ ਘੱਟ ਜੂ, ਪਰ ਇਸ ਵਾਰੀ ਉਹ ਗੱਲ ਨਹੀਂ ਹੋਣੀ। ਇਹਨਾਂ ਨੂੰ ਇਸ ਵਾਰੀ ਇੱਥੋਂ ਬੜੀ ਕਰਾਰੀ ਹਾਰ ਦਾ ਸਾਹਮਣਾ ਕਰਨਾ ਪੈਣਾ। ਆਪਾਂ ਨੂੰ ਵੋਟ ਕਿਹਨੇ ਪਾਉਣੀ? ਜਨਤਾ ਨੇ ਪਾਉਣੀ ਹੈ।
ਜੋ ਵਿਧਾਇਕ ਦੇ ਪਤੀ ਦੇਵ ਸੀ, ਉਹਨਾਂ ਨੂੰ ਅਸੀਂ ਇੱਕ ਸਵਾਲ ਕੀਤਾ ਸੀ ਕਿ ਇਹ ਇਲਾਕੇ ਦੇ ਵਿੱਚ ਮਾਈਨਿੰਗ ਬਹੁਤ ਜ਼ਿਆਦਾ ਹੋਈ ਹੈ, ਤਾਂ ਉਹ ਕਹਿੰਦੇ ਕਿ ਸਾਡੇ ਇਸ ਏਰੀਏ ਦੇ ਕਹਿੰਦੇ ਅਸੀਂ ਗਾਰੰਟੀ ਲਾ ਲੈਂਦੇ ਹਾਂ, ਕਹਿੰਦੇ ਇੱਥੇ ਹੱਦ ਸਾਡੀ ਕਿੱਥੇ ਆਉਂਦੀ ਹੈ ਉੱਥੋਂ ਤੱਕ ਗਾਰੰਟੀ ਹੈ, ਪਿੱਛੇ ਕਹਿੰਦੇ ਕੋਈ ਗੱਲ ਨਹੀਂ, ਪਿੱਛੋਂ ਚ ਟਿੱਪਰ ਫਿਰ ਅੱਗੇ ਭਰ ਕੇ ਤਾਂ ਅੱਗੇ ਲੰਘਣਾ ਹੁੰਦਾ, ਕਹਿੰਦੇ ਉਹ 'ਚ ਸਾਡੀ ਗਾਰੰਟੀ ਕੋਈ ਨਹੀਂ ਹੈ।
ਆ ਸਾਰੇ ਬੇਟ ਏਰੀਏ 'ਚੋਂ ਜੀ ਇਹਨਾਂ ਦੀ ਸਹਿਮਤੀ ਨਾਲ ਚੱਲਦੀ ਰਹੀਆਂ ਵਾ। ਜਦੋਂ ਕੋਈ ਸਮੱਸਿਆ ਆਉਂਦੀ ਉਦੋਂ ਇਹ ਪੁਲਿਸ ਮੁਲਾਜ਼ਮਾਂ ਦੀ ਬਦਲੀ ਕਰ ਦਿੰਦੇ ਆ। ਜਿਹੜੇ ਇਹਨਾਂ ਦੇ ਸਰਪੰਚ ਆ ਜਾਂ ਇਹਨਾਂ ਦੇ ਆਗੂ ਆ, ਉਹ ਵੀਹ ਵੀਹ ਟਰਾਲੀਆਂ ਤੀਹ ਤੀਹ ਡੇਲੀ ਚੁਕਾਉਂਦੇ ਰਹੇ ਜੀ। ਜਦੋਂ ਰੌਲਾ ਪੈਂਦਾ ਉਸ ਤੋਂ ਬਾਅਦ ਉਹ ਸਾਰੀ ਜਿਹੜੀ ਆ ਨਜ਼ਲਾ ਉਹ ਪੁਲਿਸ ਵਾਲਿਆਂ ਸੁੱਟ ਦਿੱਤਾ ਜਾਂਦਾ, ਜਦੋਂ ਕਿ ਪੈਸੇ ਵਿਧਾਇਕ ਤੱਕ ਪਹੁੰਚਦੇ ਆ, ਸ਼ਰੇਆਮ ਪਹੁੰਚਦੇ, ਇਹਦੇ 'ਚ ਕੋਈ ਲੁਕਣ ਵਾਲੀ ਗੱਲ ਨਹੀਂ ਹੈਗੀ।
ਤਕਰੀਬਨ ਜੇਕਰ ਕੱਲ੍ਹ ਦੀ ਗੱਲ ਕਰੀਏ ਤਾਂ ਦਰਿਆ ਸਤਲੁਜ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਇਆ ਸੀ, ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਜ਼ਿਆਦਾ ਡਰ ਸੀ, ਪਰ ਕਿਹੜੇ ਨੀਵੇਂ ਇਲਾਕੇ ਸੀ ਉਹ ਉੱਥੋਂ ਜੇਕਰ ਝੋਨਾ ਸੀ ਜਾਂ ਫਿਰ ਘਰ ਸੀ ਤਾਂ ਕਹਿ ਸਕਦੇ ਹਾਂ ਪੰਜਾਬੀ ਦੇ ਵਿੱਚ ਕਹਿੰਦੇ ਕਿ ਲੋਕਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਸੀ ਕਿ ਜੇਕਰ ਜ਼ਿਆਦਾ ਪਾਣੀ ਆ ਗਿਆ ਤਾਂ ਪਤਾ ਨਹੀਂ ਕੀ ਹਾਲਾਤ ਹੋਣਗੇ। ਤੇ ਕਈ ਥਾਵਾਂ ਤੇ ਦਰਿਆ ਸਤਲੁਜ ਨੇ ਖੋਰਾ ਲਗਾਇਆ ਔਰ ਜਿਸ ਜਗ੍ਹਾ ਤੇ ਅਸੀਂ ਮੌਜੂਦ ਹਾਂ ਇੱਧਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੁਝ ਪੱਥਰ ਲੱਗੇ ਹੋਏ ਆ, ਪਰ ਉਸ ਤੋਂ ਅੱਗੇ ਦੀ ਜੇਕਰ ਨਾਲ ਦੀ ਗੱਲ ਕਰੀਏ ਤਾਂ ਉੱਥੇ ਵੀ ਦਰਿਆ ਨੇ ਇੱਕ ਵੱਡਾ ਖੋਰਾ ਲਾਇਆ। ਤਾਂ ਇਸ ਥਾਂ ਤੇ ਹਲਕੇ ਦੇ ਵਿਧਾਇਕਾਂ ਦਾ ਵਿਧਾਇਕ ਤਾਂ ਨਹੀਂ ਕਹਿ ਸਕਦੇ, ਉਹਨਾਂ ਦੇ ਜੋ ਪਤੀ ਹੈ ਉਹ ਉਹਨਾਂ ਦੇ ਇੱਥੇ ਆਉਣਾ ਜਾਣਾ ਇੱਥੇ ਲੱਗਿਆ ਰਹਿੰਦਾ। ਤਾਂ ਤਕਰੀਬਨ ਦੋ ਕੁ ਘੰਟੇ ਪਹਿਲਾਂ ਤੁਸੀਂ ਉਹ ਅਪਡੇਟ ਦੇਖੀ ਸੀ, ਸਾਬਕਾ ਵਿਧਾਇਕ ਵੀ ਇੱਥੇ ਪਹੁੰਚੇ ਹੋਏ ਹੈ, ਪਰ ਪੂਰੀ ਅਪਡੇਟ ਤੇ ਨਜ਼ਰ ਰਹੇਗੀ ਕਿ ਪ੍ਰਸ਼ਾਸਨ ਦਾ ਰਵੱਈਆ ਕਿਸ ਤਰ੍ਹਾਂ ਦਾ ਰਿਹਾ, ਕਿ ਪ੍ਰਸ਼ਾਸਨ ਸਿਰਫ ਤਾਂ ਫੋਟੋਆਂ ਕਰਵਾਉਣ ਤੱਕ ਹੀ ਸੀਮਿਤ ਹੈ ਔਰ ਫੋਟੋਆਂ ਕਰਵਾ ਕੇ ਵਾਪਸ ਚਲਾ ਜਾਂਦਾ। ਤੇ ਜਦੋਂ ਵੀ ਪ੍ਰਸ਼ਾਸਨ ਸੱਤਾਧਾਰੀ ਸਰਕਾਰ ਕਿਤੇ ਵੀ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਉਹ ਕੰਮ ਕਰਦੀ ਹੈ ਫੋਟੋ ਕਰਵਾਉਣ ਦਾ। ਫੋਟੋ ਜ਼ਰੂਰੀ ਲਾਜ਼ਮੀ ਹੈ। ਗਰੀਬ ਲੋਕ ਜੇ ਪਾਣੀ ਵਿੱਚ ਖੜ੍ਹਦੇ ਆ, ਡੁੱਬਦੇ ਆ ਤਾਂ ਡੁੱਬ ਜਾਣ ਕੋਈ ਗੱਲ ਨਹੀਂ, ਉਹਨਾਂ ਦੀ ਫਿਕਰ ਜਾਂ ਚਿੰਤਾ ਨਹੀਂ ਹੈ, ਫੋਟੋ ਕਰਵਾਉਣੀ ਲਾਜ਼ਮੀ ਜ਼ਰੂਰੀ ਹੈ। ਤਾਂ ਪਿੰਡ ਵਾਸੀ ਮੇਰੇ ਨਾਲ ਨੇ, ਇੱਧਰੋਂ ਤੁਸੀਂ ਆਪਾਂ ਗੱਲ ਕਰਾਂਗੇ, ਸਾਬਕਾ ਸਰਪੰਚ ਮੇਰੇ ਨਾਲ ਨੇ, ਉਦੋਂ ਅੱਗੇ ਵੀ ਸਰਪੰਚ ਨੇ, ਤਕਰੀਬਨ ਚਾਰ ਪੰਜ ਤਾਂ ਇੱਥੇ ਸਰਪੰਚ ਇਕੱਠੇ ਹੋਏ ਆ, ਸਾਰਿਆਂ ਨਾਲ ਗੱਲਬਾਤ ਕਰਾਂਗੇ ਔਰ ਪਿੰਡ ਵਾਸੀ ਵੀ ਮੇਰੇ ਨਾਲ ਇਸ ਰਿਪੋਰਟ ਦੇ ਵਿੱਚ ਮੌਜੂਦ ਰਹਿਣਗੇ। ਤੇ ਸ਼ੁਰੂਆਤ ਆਪਾਂ ਇੱਥੋਂ ਕਰ ਲੈਂਦੇ ਹਾਂ। ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਕੱਲ੍ਹ ਤਕਰੀਬਨ ਤਕਰੀਬਨ ਕਾਫੀ ਜ਼ਿਆਦਾ ਪਾਣੀ ਸੀ। ਜੇਕਰ ਅੱਜ ਦੀ ਗੱਲ ਕਰੀਏ ਤਾਂ ਪਾਣੀ ਦਾ ਜਲ ਪੱਧਰ ਅੱਠ ਵਜੇ ਤੱਕ ਤਾਂ ਬਹੁਤ ਦੋ ਫੁੱਟ ਤੱਕ ਘਟ ਗਿਆ ਸੀ, ਪਰ ਹੁਣ ਥੋੜ੍ਹਾ ਪਾਣੀ ਫਿਰ ਦੁਬਾਰਾ ਵੱਧ ਰਿਹਾ ਹੈ। ਤਾਂ ਜਿਸ ਜਗ੍ਹਾ ਤੇ ਖੜ੍ਹੇ ਹਾਂ ਇੱਥੇ ਹਲਕ ਸਾਬਕਾ ਵਿਧਾਇਕ, ਜੇਕਰ ਆਪਾਂ ਵਿਧਾਇਕ ਦੀ ਗੱਲ ਕਰੀਏ ਤਾਂ ਉਹਨਾਂ ਦੇ ਪਤੀ ਤੇ ਹੁਣ ਆਉਣਾ ਜਾਣਾ ਲੱਗ ਗਿਆ, ਤਾਂ ਕੀ ਸਮਝਦੇ ਹੋ ਸਾਰੀ ਗੱਲਬਾਤ ਤੋਂ?
ਇਹ ਜਿਹੜੇ ਮੌਜੂਦਾ ਵਿਧਾਇਕ ਨੇ, ਜਿਹੜੇ ਉਹਨਾਂ ਦੇ ਪਤੀ ਆ, ਇਹ ਤੇ ਸਿਰਫ ਸਿਆਸੀ ਰੋਟੀਆਂ ਆਪਣੀਆਂ ਸੇਕਣ ਆਉਂਦੇ ਆ। ਜੇ ਇਹਨਾਂ ਨੇ ਕੰਮ ਕਰਵਾਉਣਾ ਹੋਵੇ ਤਾਂ ਕੰਮ ਇਹ ਇਹਨਾਂ ਦੇ ਰਾਹੀਂ ਹੋਣਾ ਵਾ। ਜਿਸ ਤਰ੍ਹਾਂ ਸਾਬਕਾ ਵਿਧਾਇਕ ਤੁਸੀਂ ਕਰਦੇ ਆ ਗੱਲ ਐਸ ਆਰ ਕਲੇਰ, ਨਾ ਤੇ ਇਸ ਟਾਈਮ ਉਹ ਵਿਧਾਇਕ ਆ, ਨਾ ਉਹਨਾਂ ਦੀ ਸਰਕਾਰ ਆ, ਉਹ ਫਿਰ ਵੀ ਯਤਨ ਕਰਦੇ ਆ। ਉੱਚ ਅਧਿਕਾਰੀਆਂ ਨਾਲ ਇੱਥੇ ਸਾਡੇ ਸਾਹਮਣੇ ਵੀ ਉਹਨਾਂ ਨੇ ਗੱਲ ਕੀਤੀ ਆ, ਜਿੱਥੋਂ ਤੱਕ ਹੋ ਸਕਿਆ ਉਹਨਾਂ ਨੇ ਪਹੁੰਚ ਕੀਤੀ ਆ। ਹਜੇ ਤੱਕ ਜਿਹੜਾ ਪ੍ਰਸ਼ਾਸਨ ਅਧਿਕਾਰੀ ਆ, ਕੋਈ ਹਜੇ ਤੱਕ ਸਾਡੇ ਕੋਲ ਪ੍ਰਸ਼ਾਸਨ ਉੱਚ ਅਧਿਕਾਰੀ ਡਰੇਨੇਜ ਵਿਭਾਗ ਦਾ ਨਹੀਂ ਆਇਆ, ਨਾ ਕੋਈ ਐਸ ਡੀ ਐਮ, ਨਾ ਕੋਈ ਡੀ ਸੀ। ਵਾਰ-ਵਾਰ ਕਈ ਵਾਰੀ ਤੁਸੀਂ ਵੀ ਇੱਥੇ ਆ ਕੇ ਵਾਈਟ ਕਰ ਚੁੱਕੇ ਆ, ਹੋਰ ਵੀ ਕੋਈ ਚੈਨਲ ਆਏ ਨੇ ਜਿਨ੍ਹਾਂ ਨੇ ਪ੍ਰਸ਼ਾਸਨ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਪ੍ਰਸ਼ਾਸਨ ਦਾ ਹਜੇ ਤੱਕ ਪ੍ਰਸ਼ਾਸਨ 'ਤੇ ਕੋਈ ਅਸਰ ਨਹੀਂ ਹੋਇਆ। ਅਜੇ ਜਿਹੜੇ ਹਾਲਾਤ ਬਣੇ ਨੇ ਇਹ ਤਾਂ ਹਜੇ ਬਰਸਾਤ ਦਾ ਕਰਕੇ ਬਣੇ ਨੇ। ਜਿਹੜੇ ਸਾਡੇ ਇੱਥੇ ਗਰੀਬ ਲੋਕਾਂ ਦੇ ਕੱਚੇ ਕੋਠੇ ਨੇ, ਉਹਨਾਂ ਦੇ ਬੁਰੇ ਹਾਲਤ, ਸਾਰਾ ਸਮਾਨ ਭਿੱਜ ਗਿਆ ਵਾ। ਉਹਦੇ ਵਾਸਤੇ ਪ੍ਰਸ਼ਾਸਨ ਨੇ ਕੋਈ ਤੰਬੂ ਨਹੀਂ ਦਿੱਤੇ। ਜੇ ਸਾਨੂੰ ਤਰਪਾਲਾਂ ਮੁਹੱਈਆ ਕਰਾਈਆਂ ਤੇ ਬਿਲਕੁਲ ਪਾਟੀਆਂ ਜਿਹੜੀਆਂ ਬੇਕਾਰ ਨੇ, ਉਹਨਾਂ ਦੇ ਕਿਸੇ ਕੰਮ ਨਹੀਂ, ਉਹ ਤਰਪਾਲਾਂ ਸਾਨੂੰ ਦਿੱਤੀਆਂ ਨੇ। ਉਹ ਇੱਕ ਉਹਦੇ ਨਾਲ ਲੋਕਾਂ ਦੇ ਵਿੱਚ ਹੋਰ ਵੀ ਰੋਸ ਜਾਗਦਾ ਵਾ ਕਿ ਇਹਨਾਂ ਤਰਪਾਲਾਂ ਨੂੰ ਅਸੀਂ ਕੀ ਕਰਾਂਗੇ।
ਦੂਜੇ ਪਾਸੇ ਜੇਕਰ ਆਪਾਂ ਵਿਧਾਇਕ ਦੇ ਘਰ ਵਾਲੇ ਦੀ ਗੱਲ ਕਰੀਏ ਤਾਂ ਲਗਾਤਾਰ ਉਹ ਕਹਿੰਦੇ ਆ ਕਿ ਅਸੀਂ ਤਾਂ ਲਗਾਤਾਰ ਦੌਰੇ ਕਰ ਰਹੇ ਹਾਂ, ਤੇ ਹੁਣ ਜਦੋਂ ਇੱਥੇ ਆਏ ਸੀ ਤਾਂ ਉਹਨਾਂ ਦੇ ਨਾਲ ਵੱਡਾ ਇੱਕ ਲਾਮ ਲਸ਼ਕਰ ਸੀ, ਪੰਜਾਬ ਪੁਲਿਸ ਸੀ ਤੇ ਕਾਫੀ ਜ਼ਿਆਦਾ। ਇਹ ਉਹ ਸਰਕਾਰ ਹੈ ਜੋ ਕਹਿੰਦੀ ਸੀ ਕਿ ਨਹੀਂ ਵੀ ਅਸੀਂ ਤਾਂ ਸਿਕਿਉਰਿਟੀ ਲੈਂਦੇ, ਅਸੀਂ ਬੋਰਡ ਨਹੀਂ ਲਾਉਂਦੇ, ਤਾਂ ਇੱਕ ਵਿਧਾਇਕ ਦੇ ਘਰ ਵਾਲਾ ਹੈ ਤੇ ਉਸ ਦੇ ਨਾਲ ਸਿਕਿਉਰਿਟੀ ਹੈ, ਕਿਸ ਤਰ੍ਹਾਂ ਸਾਰੇ ਦੇਖਦੇ ਹੋ ਜੀ?
ਇਹਨਾਂ ਦਾ ਕਹਿਣੀ ਤੇ ਕਥਨੀ ਵਿੱਚ ਬਹੁਤ ਅੰਤਰ ਹੈ। ਇਹ ਤਾਂ ਕਹਿੰਦੇ ਸੀ ਮੁਰਗੀ ਮਰੀ ਦਾ ਮੁਆਵਜ਼ਾ ਦਿਆਂਗੇ, ਅੱਜ ਤੱਕ ਕੋਈ ਇਹਨਾਂ ਨੇ ਮੁਆਵਜ਼ਾ ਨਹੀਂ ਦਿੱਤਾ। ਇਹ ਤਾਂ ਸਿਰਫ ਆਪਣੇ ਤੁਹਾਨੂੰ ਦੱਸਿਆ ਸਿਆਸੀ ਰੋਟੀਆਂ ਸੇਕਣ ਲਈ ਆਏ ਆ। ਪੰਜ ਪੰਜ ਤਰਪਾਲਾਂ ਲੈ ਕੇ ਦੇ ਗਏ। ਕੀ ਪੰਜ ਤਰਪਾਲਾਂ? ਇਹ
ਕਹਿੰਦੇ ਤਰਪਾਲਾਂ ਬੜੀਆਂ ਨਵੀਆਂ ਦੇਤੀਆਂ, ਸੱਚ ਗੱਲ ਹੈ ਜੀ?
ਉਹ ਬਿਲਕੁਲ ਛੋਟੀਆਂ ਛੋਟੀਆਂ ਜੀ, ਬਿਲਕੁਲ ਛੋਟੀਆਂ ਪੰਜ ਜਿਹੜੀਆਂ ਕੱਲ੍ਹ ਤੇ ਪਾਰਟੀਆਂ ਦੇ ਗਏ, ਨਵੀਆਂ ਦਿੱਤੀਆਂ ਵਾ ਜੀ, ਉਹ ਹੋਣਗੀਆਂ ਦਸ ਬਾਈ ਦਸ ਦੀਆਂ ਪੰਜ ਤਰਪਾਲਾਂ।
ਨਵੀਆਂ ਸੀਗੀਆਂ, ਨਵੀਆਂ ਦਿੱਤੀਆਂ ਉਹ ਤਾਂ ਬਿਲਕੁਲ। ਕਹਿੰਦੇ ਨਵੀਆਂ ਦੇ ਵਿੱਚ ਹੀ ਮੋਰੇ ਸੀਗੇ, ਵੀ ਕੋਈ ਗੱਲ ਹੈ?
ਉਹ ਹੋ ਹੈ ਹੀ ਕਾਗਜ਼ ਵਰਗੀਆਂ ਜੀ, ਬਿਲਕੁਲ ਪਤਲੀਆਂ। ਲੋਕਾਂ ਦੇ ਅੱਥਰੂ ਪੂੰਝਣ ਡਏ ਆ। ਅੱਗੇ ਤਾਂ ਵੜਿਆ ਹੀ ਨਹੀਂ ਇੱਥੇ, ਨਾ ਮਣੂ ਕੇ ਆਈ ਆ। ਪਿਛਲੇ ਸਾਢੇ ਤਿੰਨ ਸਾਲ ਹੋ ਗਏ ਇਹਨਾਂ ਨੂੰ, ਵੱਧ ਤੋਂ ਵੱਧ ਦੋ ਵਾਰੀ ਸਾਡੇ ਪਿੰਡ 'ਚ ਆਈ, ਉਹ ਵੀ ਰੁਕਣ ਤੋਂ ਬਗੈਰ ਲੰਘ ਗਈ। ਹੁਣ ਇਹਨਾਂ ਨੂੰ ਚੇਤਾ ਆ ਗਿਆ ਇੱਥੇ ਆਣ ਕੇ ਫੋਟੋਆਂ ਖਿਚਾਉਣੀਆਂ।
ਜੋ ਵਿਧਾਇਕ ਦੇ ਪਤੀ ਦੇਵ ਸੀ ਉਹਨਾਂ ਨੂੰ ਅਸੀਂ ਇੱਕ ਸਵਾਲ ਕੀਤਾ ਸੀ ਕਿ ਇਹ ਇਲਾਕੇ ਦੇ ਵਿੱਚ ਮਾਈਨਿੰਗ ਬਹੁਤ ਜ਼ਿਆਦਾ ਹੋਈ ਹੈ, ਤਾਂ ਉਹ ਕਹਿੰਦੇ ਕਿ ਸਾਡੇ ਇਸ ਏਰੀਏ ਦੇ ਕਹਿੰਦੇ ਅਸੀਂ ਗਰੰਟੀ ਲਾ ਲੈਂਦੇ ਹਾਂ, ਕਹਿੰਦੇ ਇੱਥੇ ਹੱਦ ਸਾਡੀ ਕਿੱਥੇ ਆਉਂਦੀ ਹੈ ਉੱਥੋਂ ਤੱਕ ਗਰੰਟੀ ਹੈ, ਪਿੱਛੇ ਕਹਿੰਦੇ ਕੋਈ ਗੱਲ ਨਹੀਂ, ਪਿੱਛੋਂ ਚ ਟਿੱਪਰ ਫਿਰ ਅੱਗੇ ਭਰ ਕੇ ਤਾਂ ਕੀ ਲੰਘਣਾ ਹੁੰਦਾ, ਕਹਿੰਦੇ ਉਹ 'ਚ ਸਾਡੀ ਗਰੰਟੀ ਕੋਈ ਨਹੀਂ ਹੈ।
ਆ ਸਾਰੇ ਬੇਟ ਏਰੀਏ 'ਚੋਂ ਜੀ ਇਹਨਾਂ ਦੀ ਸਹਿਮਤੀ ਨਾਲ ਚੱਲਦੀ ਰਹੀ ਆ। ਜਦੋਂ ਕੋਈ ਸਮੱਸਿਆ ਆਉਂਦੀ ਉਦੋਂ ਇਹ ਪੁਲਿਸ ਮੁਲਾਜ਼ਮਾਂ ਦੀ ਬਦਲੀ ਕਰ ਦਿੰਦੇ ਆ। ਜਿਹੜੇ ਇਹਨਾਂ ਦੇ ਸਰਪੰਚ ਆ ਜਾਂ ਇਹਨਾਂ ਦੇ ਆਗੂ ਆ, ਉਹ ਵੀਹ ਵੀਹ ਟਰਾਲੀਆਂ ਤੀਹ ਤੀਹ ਡੇਲੀ ਚੁਕਾਉਂਦੇ ਰਹੇ ਆ ਜੀ। ਜਦੋਂ ਰੌਲਾ ਪੈਂਦਾ ਉਸ ਤੋਂ ਬਾਅਦ ਉਹ ਸਾਰੀ ਜਿਹੜੀ ਆ ਨਜ਼ਲਾ ਉਹ ਪੁਲਿਸ ਵਾਲਿਆਂ ਸੁੱਟ ਦਿੱਤਾ ਜਾਂਦਾ, ਜਦੋਂ ਕਿ ਪੈਸੇ ਵਿਧਾਇਕ ਤੱਕ ਪਹੁੰਚਦੇ ਆ, ਸ਼ਰੇਆਮ ਪਹੁੰਚਦੇ। ਇਹਦੇ 'ਚ ਕੋਈ ਲੁਕਣ ਵਾਲੀ ਗੱਲ ਨਹੀਂ ਹੈਗੀ। ਇਹਦੀ ਪੜਤਾਲ ਕੀਤੀ ਜਾਵੇ ਬਰੀਕੀ ਨਾਲ, ਜਦੋਂ ਜਾਂਚਾਂ ਹੋਈਆਂ ਸਾਰਾ ਕੁਝ ਸਾਹਮਣੇ ਆ ਜਾਣਾ।
ਦੂਜੇ ਪਾਸੇ ਜੇਕਰ ਦਰਿਆ ਦਾ ਇਹ ਪ- ਪਾਣੀ ਇਹ ਜਿੱਦਾਂ ਕਿ ਵੱਧ ਰਿਹਾ ਹੈ ਜਾਂ ਫਿਰ ਬੀਤੇ ਦਿਨਾਂ ਦੇ ਵਿੱਚ ਵਧਿਆ ਹੈ, ਤਾਂ ਮਾਈਨਿੰਗ ਦੇ ਨਾਲ ਕਿਤੇ ਨਾ ਕਿਤੇ ਤਾਰਾਂ ਜ਼ਰੂਰ ਜੁੜਦੀਆਂ, ਤਾਂ ਇਹਦਾ ਮਾਈਨਿੰਗ ਦੇ ਕਰਕੇ ਵੀ ਕੋਈ ਨੁਕਸਾਨ ਹੋਇਆ?
ਇਹ ਮੈਨਿੰਗ ਕੋਈ ਸਿਸਟਮ ਨਾਲ ਨਹੀਂ ਨਾ ਕਰਦੇ ਜੀ, ਦਰਿਆ ਨੂੰ ਵਿਚਾਲੇ ਨੀਵਾਂ ਕੀਤਾ ਜਾਵੇ। ਇਹਨਾਂ ਤੇ ਇਹ ਦੇਖਣਾ ਸਾਡਾ ਪੈਸਾ ਕਿੱਥੋਂ ਬਚਦਾ। ਮੈਨਿੰਗ ਦਾ ਨੁਕਸਾਨ ਬਿਲਕੁਲ ਹੋਇਆ। ਦੂਸਰੇ ਪਾਸੇ ਰੇਤਾ ਦੇ ਢੇਰ ਲੱਗੇ ਆ, ਇੱਧਰੋਂ ਨੀਵਾਂ ਕੀਤਾ ਵਾ। ਮੈਂ ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਵੀ ਇਹਦੇ ਨਾਲ ਲੋਕ ਡੁੱਬਣਗੇ, ਉਹਨਾਂ ਤੇ ਸਾਡੀ ਜੇਬ 'ਚ ਪੈਸੇ ਕਿੰਨੇ ਪੈਂਦੇ ਆ।
ਤੁਸੀਂ ਐਸ ਆਰ ਕਲੇਰ ਦੀ ਗੱਲ ਕੀਤੀ ਕਿ ਕਲੇਰ ਸਾਹਿਬ ਵੀ ਇੱਥੇ ਪਹੁੰਚੇ ਸੀ, ਤਾਂ ਉਹਨਾਂ ਨੇ ਕੀ ਦੇਖਿਆ ਔਰ ਉਹਨਾਂ ਦੀ ਮੌਜੂਦਗੀ ਦੇ ਵਿੱਚ ਵੀ ਇੱਥੇ ਕੋਈ ਕ- ਕੰਮ ਹੋਇਆ, ਜਾਂ ਜਦੋਂ ਉਹ ਵਿਧਾਇਕ ਸੀ ਜਾਂ ਫਿਰ ਉਸ ਤੋਂ ਬਾਅਦ ਕਦੇ ਉਹਨਾਂ ਨੇ ਫੋਨ ਮਾਰਿਆ ਹੋਵੇ ਮਾਰਿਆ ਹੋਵੇ ਕਿ ਹਾਂਜੀ ਤੁਸੀਂ ਇੱਥੇ ਆ ਕੇ ਕੰਮ ਕਰੋ, ਤਾਂ ਉਹ ਕੰਮ ਹੋਣਾ ਸ਼ੁਰੂ ਹੋ ਗਿਆ ਹੋਵੇ?
ਅੱਜ ਅੱਗੇ ਜਿੰਨਾ ਚਿਰ ਅਕਾਲੀ ਸਰਕਾਰ ਰਹੀ, ਇੱਥੇ ਸਾਡੇ ਬਿਲਕੁਲ ਵੀ ਖਤਰੇ ਵਾਲੀ ਗੱਲ ਨਹੀਂ, ਸੰਭਾਵਨਾ ਨਹੀਂ ਬਣੀ ਔਰ ਜਿੰਨੇ ਜੋਗੇ ਸੀ ਉਹ ਕਰਾਉਂਦੇ ਰਹੇ, ਹੁਣ ਵੀ ਕਰਦੇ। ਪਿਛਲੀ ਵਾਰੀ ਵੀ ਉਹਨਾਂ ਨੇ ਆਪਣੇ ਕੋਲੋਂ ਵੀਹ ਤਰਪਾਲਾਂ ਨਵੀਆਂ ਲੈ ਕੇ ਦਿੱਤੀਆਂ ਸੀਗੀਆਂ, ਉਹ ਸਿਰਫ ਆਪਣੇ ਫੰਡ ਦੇ ਵਿੱਚੋਂ। ਉਹਦੇ 'ਚ ਸਰਕਾਰ ਨਾਲ ਕੋਈ ਲਾਕਾ ਦੇਕਾ ਨਹੀਂ ਸੀ। ਸਰਕਾਰ ਦਾ ਤੇ ਇਹਦੇ 'ਚ ਬਿਲਕੁਲ ਵੀ ਰੋਲ ਹੈ ਨਹੀਂ ਜੀ। ਇਹ ਤੇ ਹੁਣ ਜਿਹੜੀਆਂ ਉੱਥੇ ਬੇਕਾਰ ਸੁੱਟਣੀਆਂ ਹੁੰਦੀਆਂ ਤਰਪਾਲਾਂ, ਉਹ ਸਾਨੂੰ ਦਿੰਦੇ, ਪਿੰਡਾਂ 'ਚ ਮੁਹੱਈਆ ਕਰਾਉਂਦੇ ਆ।
ਅ, ਦੂਜੇ ਪਾਸੇ ਜੇ ਇਸ ਬਿਲਟ ਦੀ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਬੰਨਾਂ ਦੇ ਉੱਪਰ ਘਰ ਹੈ, ਦਰਿਆ ਦੇ ਵਿੱਚ ਪਾਣੀ ਹੈ, ਤੇ ਕਿੰਨੇ ਕੁ ਘਰਾਂ ਨੂੰ ਜੇ ਖਤਰਾ ਹੋਇਆ, ਕਿੰਨਿਆਂ ਦੇ ਘਰ ਜੋ ਛੱਤਾਂ ਚੋਣ ਲੱਗ ਗਈਆਂ ਜਾਂ ਬਾਲੀਆਂ ਵਾਲੀਆਂ, ਉਹਨਾਂ ਨੂੰ ਕਾਫੀ ਜ਼ਿਆਦਾ ਨੁਕਸਾਨ ਹੈ।
ਸਾਡੇ ਨਾਲ ਜੀ ਕੁੱਲ ਸੱਤਰ ਕੁ ਘਰ ਹੋਣਗੇ, ਪਰਿਵਾਰ ਹੋਣਗੇ, ਜਿਨ੍ਹਾਂ ਚੋਂ ਪੰਜਾਹ ਪਰਿਵਾਰ ਆ ਜਿਹੜੇ ਇਸ ਟਾਈਮ ਉਹਨਾਂ ਦੇ ਕੋਠੇ ਚੋ ਰਹੇ ਨੇ, ਸਮਾਨ ਸਾਰਾ ਉਹਨਾਂ ਦਾ ਖਰਾਬ ਹੋ ਰਿਹਾ ਵਾ। ਜਾ ਕੇ ਤੁਸੀਂ ਦੇਖ ਵੀ ਸਕਦੇ ਆ, ਬਹੁਤ ਮਾੜੀ ਹਾਲਤ ਆ। ਵੀਹ ਕੀ ਘਰ ਨੇ ਜਿਹੜੇ ਨਹੀਂ ਚੋਏ, ਜਿਨ੍ਹਾਂ ਦੇ ਦੂਜੇ ਲੈਂਟਰ ਵਗੈਰਾ ਪਏ ਨੇ, ਕਿਉਂਕਿ ਬਰਸਾਤ ਬਹੁਤ ਜ਼ਿਆਦਾ ਭਾਰੀ ਬਰਸਾਤ ਹੋਈ ਆ ਔਰ ਲਗਾਤਾਰ ਹੋਈ ਆ।
ਅ, ਦੂਜੇ ਪਾਸੇ ਇਸ ਨੋਚ ਤੇ ਆਪਾਂ ਖੜੇ ਹਾਂ, ਇੱਥੇ ਖਤਰਾ ਹੈ। ਕੱਲਾ ਇੱਥੇ ਹੀ ਖਤਰਾ ਸੀ, ਪੱਥਰ ਲਗਾਇਆ ਗਿਆ ਕਿ ਹੋਰ ਕੋਈ ਥਾਂ ਹੈ ਜਿੱਥੇ ਕਿ ਖਤਰਾ ਹੋਵੇ?
ਇੱਥੇ ਤਕਰੀਬਨ ਇੱਕ ਡੇਢ ਕਿਲੋਮੀਟਰ ਆਪਣਾ ਏਰੀਆ ਹੈਗਾ ਜਿੱਥੇ ਖਤਰਾ ਹੈਗਾ ਵਾ। ਇਹ ਤੇ ਆ ਥੋੜ੍ਹੇ ਥਾਂ 'ਚ ਪੱਥਰ ਲੱਗੇ ਆ ਜੀ, ਇਹ ਤੇ ਚਲੋ ਪਾਣੀ ਨੇ ਨਹੀਂ ਇੱਧਰ ਨੂੰ ਵਹਾਅ ਕੀਤਾ ਤੇ ਇਹ ਖੜ੍ਹੇ ਆ। ਇਹ ਕੋਈ ਪ੍ਰਸ਼ਾਸਨ ਦਾ ਵਧੀਆ ਤਰੀਕੇ ਨਾਲ ਕੀਤਾ ਗਿਆ ਕੰਮ ਨਹੀਂ ਹੈਗਾ। ਇੱਥੇ ਬੋਰੇ ਲਗਾਏ, ਬੋਰੇ ਰੁੜ ਗਏ ਆ, ਪੱਥਰ ਬੈਠਣੇ ਸ਼ੁਰੂ ਹੋ ਗਏ ਆ। ਇਹ ਤੇ ਜਦੋਂ ਕਿਤੇ ਪਾਣੀ ਜ਼ਿਆਦਾ ਆ ਗਿਆ ਤੇ ਇਹ ਬਹੁਤ ਜ਼ਿਆਦਾ ਨੁਕਸਾਨ ਕਰੇਗਾ, ਐਮਰਜੈਂਸੀ ਹਾਲਾਤ ਬਣਦੇ। ਤੇ ਇੱਥੇ ਕੋਈ ਇੱਥੇ ਅਜੇ ਤੱਕ ਲਾਈਟ ਦਾ ਪ੍ਰਬੰਧ ਨਹੀਂ, ਕੋਈ ਉੱਚ ਅਧਿਕਾਰੀ ਨਹੀਂ ਆਇਆ ਡਰੇਨ ਵਿਭਾਗ ਦਾ।
ਲਾਈਟ ਲੋਕਾਂ ਦੇ ਘਰਾਂ ਦੇ ਵਿੱਚ ਲਾਈਟਾਂ ਵਗੈਰਾ ਹੈ ਨਹੀਂ ਗੀ,
ਘਰਾਂ 'ਚ ਤਾਂ ਹੈਗੀਆਂ, ਇੱਥੇ ਜਿੱਥੇ ਖਤਰੇ ਵਾਲੇ ਥਾਂ ਵਾ ਜੀ ਇੱਥੇ ਕੋਈ ਪ੍ਰਬੰਧ ਨਹੀਂ ਗਾ।
ਇੱਥੇ ਲਾਈਟ ਦਾ ਪ੍ਰਬੰਧ ਨਹੀਂ ਕੀਤਾ ਗਿਆ,
ਜੇ ਰਾਤ ਨੂੰ ਇੱਥੇ ਕੋਈ ਮੰਨ ਲਓ ਹਾਲਾਤ ਬਣਦੇ ਐਮਰਜੈਂਸੀ, ਕੀ ਪਤਾ ਲੱਗੂਗਾ ਦੱਸੋ? ਕੋਈ ਇਹਨਾਂ ਦਾ ਇੱਕ ਦੋ ਬੰਦੇ ਇੱਥੇ ਹਾਜ਼ਰ ਰਹਿਣੇ ਚਾਹੀਦੇ ਆ, ਜੋ ਜੇ ਕਿਤੇ ਮੰਨ ਲਓ ਖਤਰਾ ਖਤਰਾ ਬਣਦਾ ਤੇ ਉੱਚ ਅਧਿਕਾਰੀਆਂ ਨੂੰ ਸੂਚਿਤ ਕਰ ਸਕਣ। ਉੱਚ ਅਧਿਕਾਰੀਆਂ ਦਾ ਫਰਜ਼ ਬਣਦਾ ਇੱਥੇ ਆਣ ਕੇ ਦੇਖਣ, ਉਹਦਾ ਸਾਰਾ ਕੋਈ ਥੱਲੇ ਤੱਕ ਕੋਈ ਨਹੀਂ ਪਹੁੰਚਦਾ ਜੀ।
ਕੋਈ ਕੋਈ ਨਹੀਂ ਪਹੁੰਚਦਾ ਇੱਥੇ। ਜੇਕਰ ਦੂਜੇ ਪਾਸੇ ਹਲਕਾ ਵਿਧਾਇਕ ਦੇ ਜੋ ਘਰ ਵਾਲਾ ਉਹਨਾਂ ਦੇ ਜੋ ਪਤੀ ਇੱਥੇ ਆਏ ਸੀ, ਤਾਂ ਹੁਣ ਤਾਂ ਇੱਥੇ ਪਹੁੰਚੇ ਆ। ਇਹ ਤੋਂ ਪਹਿਲਾਂ ਵੀ ਕੋਈ ਸਮਾਂ ਜਿੱਦਾਂ ਕਿ ਦੋ ਮਹੀਨੇ ਪਹਿਲਾਂ ਲਾ ਲਏ ਜਾਂ ਤਿੰਨ ਮਹੀਨੇ ਪਹਿਲਾਂ, ਜਦੋਂ ਇੱਥੇ ਦਰਿਆ ਨੇ ਢਾਹ ਖੋਰਾ ਨਹੀਂ ਚਲਾਇਆ, ਉਦੋਂ ਕਦੇ ਇੱਥੇ ਗੇੜਾ ਮਾਰਿਆ ਉਹਨਾਂ ਨੇ?
ਮੈਂ ਕਹਿੰਦਾ ਸਾਢੇ ਸਾਢੇ ਤਿੰਨ ਸਾਲਾਂ 'ਚ ਸਾਡੇ ਪਿੰਡ 'ਚ ਦੋ ਵਾਰੀ ਜਾਂ ਤਿੰਨ ਵਾਰੀ ਲੰਘੇ ਹੋਣਗੇ ਇੱਥੋਂ ਦੀ, ਕਿਸੇ ਦਾ ਖਲੋ ਕੇ ਦੁੱਖ ਸੁੱਖ ਨਹੀਂ ਸੁਣਿਆ ਉਹਨਾਂ ਨੇ ਕਦੇ ਵੀ।
ਕਦੇ ਲੋਕਾਂ 'ਚ ਵਿਚਰੇ ਹੋਣ? ਜੇਕਰ ਵਿਧਾਇਕ ਦੀ ਗੱਲ ਕਰੀਏ, ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂਕੇ, ਤੇ ਉਹਨਾਂ ਦੇ ਉਹਨਾਂ ਦੇ ਵੀ ਹਾਲਾਤ ਇਹ ਸੀ ਕਿ ਉਹ ਵੀ ਲੋਕਾਂ ਦੇ ਦੁੱਖ ਦਰਦ ਸਮਝਦੇ ਆ, ਇੱਥੋਂ ਦੇ ਲੋਕਾਂ ਨੇ ਵੋਟਾਂ ਪਾਈਆਂ।
ਜੀ। ਬਿਲਕੁਲ ਕਿਸੇ ਦੁੱਖ ਸੁੱਖ ਸ਼ਾਮਲ ਨਹੀਂ ਹੁੰਦੇ ਜੀ। ਜਿਹੜੀਆਂ ਇਹਨਾਂ ਨੇ ਤਰਪਾਲਾਂ ਵੀ ਵੰਡੀਆਂ, ਇਹਨਾਂ ਨੇ ਆਪਣੇ ਆਗੂ ਦੇ ਰਾਹੀਂ ਵੰਡੀਆਂ, ਸਾਡੀ ਪੰਚਾਇਤ ਨੂੰ ਕੋਈ ਪਤਾ ਨਹੀਂ। ਪੰਦਰਾਂ ਤਰਪਾਲਾਂ ਇਹਨਾਂ ਨੇ ਪਾਰਟੀਆਂ ਦਿੱਤੀਆਂ, ਉਹ ਕਿਹਦੇ ਕਿਹਦੇ ਰਾਹੀਂ ਦਿੱਤੀਆਂ, ਕਿੱਥੇ ਗਈਆਂ?
ਕੀ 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 ਲੱਗਦਾ ਕਿ ਕੋਈ ਫੰਡ ਦੇ ਵਿੱਚ ਦਿੱਤੇ ਹੈ ਕਿ ਵੀ ਕਿਸੇ ਨੂੰ ਵੰਗਾਰ ਪਾਤੀ ਹੋਏ?
ਉਹ ਤੇ ਇਹ ਜਿਹੜੇ ਜੀ ਐਫ ਸੀ ਆਈ ਵਾਲੇ ਹੁੰਦੇ ਨੇ, ਜਿਹੜੇ ਗੋਦਾਮਾਂ ਤੇ ਪਾਈਆਂ ਜਿਹੜੀਆਂ ਬੇਕਾਰ ਉਹਨਾਂ ਸੁੱਟਣੀਆਂ ਹੁੰਦੀਆਂ, ਉਹ ਦਿੱਤੀਆਂ ਨੇ। ਵੰਗਾਰ ਇਹਨਾਂ ਨੇ ਕੀ ਪਾਉਣੀ ਹੈ ਜੀ? ਆ ਜਿਹੜੀਆਂ ਅੱਜ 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 ਜਿਹੜੀਆਂ ਨਵੀਆਂ ਲੈ ਕੇ ਆਏ ਨਾ, ਉਹ ਹੋ ਸਕਦਾ ਕਿਸੇ ਨੂੰ ਵੰਗਾਰ ਪਾ ਕੇ ਲੈਂਦੀ, ਉਹਨਾਂ ਕੋਲੋਂ ਤਾਂ ਪੰਜੀ ਨਹੀਂ ਖਰਚਦੇ।
ਉਹ ਵੀ ਵੰਗਾਰ ਵੀ ਨਹੀਂ ਪਾਈ ਕੋ।
ਇਹ ਤੇ ਦੇਖਦੇ ਸਾਡੀ ਜੇਬ 'ਚ ਪੈਸੇ ਪੈਂਦੇ ਕਿੰਨੇ ਆ।
ਮਾਨ ਸਰਕਾਰ ਵੱਡੇ ਦਾਅਵੇ ਕਰ ਰਿਹਾ, ਕਹਿੰਦੇ ਵੱਡੇ ਦੌਰੇ ਕਰ ਰਿਹਾ, ਗੁਰਦਾਸਪੁਰ ਚ ਜਾ ਰਿਹਾ, ਕਹਿੰਦੇ ਕਿ ਅਸੀਂ ਹੜ੍ਹ ਪੀੜਤਾਂ ਲਈ ਬਹੁਤ ਕੁਝ ਮੁਹੱਈਆ ਕਰਵਾਉਣਾ ਹੈ।
ਇਹ ਹੁਣ ਵੀਹ ਸੌ ਸਤਾਈ 'ਚ ਪਤਾ ਲੱਗ ਜਾਣਾ ਜੀ। ਹੁਣ ਤੇ ਇਹਨਾਂ ਦੀ ਵਾਰੀ ਨਾ, ਇਹ ਜੋ ਕਰ ਰਿਹਾ ਮੁੜ ਕੇ ਆਪਣੀ ਜਨਤਾ ਨੇ ਕਰਨਾ। ਜਿਹੜੇ ਅੱਜ ਬੰਦੇ ਇੱਥੇ ਰੋ ਰਹੇ ਨੇ ਇਹਨਾਂ ਦੀ ਜਾਨ ਨੂੰ ਕੋਈ ਇਹਨਾਂ ਦੀ ਸਾਰ ਨਹੀਂ ਲੈ ਰਿਹਾ। ਜਦੋਂ ਸਤਾਈ 'ਚ ਵੋਟਾਂ ਪਈਆਂ, ਜਦੋਂ ਇਹਨਾਂ ਦਾ ਇਹਨਾਂ ਨੂੰ ਫੇਰ ਪਤਾ ਲੱਗਣਾ ਵੀ ਇਹਨਾਂ ਨੇ ਕੀ ਸਵਾਰਿਆ ਤੇ ਕੀ ਵਿਗਾੜਿਆ
ਹਲਕਾ ਵਿਧਾਇਕ ਕਹਿੰਦੇ ਕਿ ਮੈਨੂੰ ਵੱਡੀ ਲੀਡ ਦੇ ਨਾਲ ਲੋਕਾਂ ਨੂੰ ਜਿਤਾਇਆ, ਕਹਿੰਦੇ ਕਿ ਦੂਜੀ ਵਾਰ ਮੈਂ ਐਮ ਐਲ ਏ ਬਣੀ ਹਾਂ ਤੇ ਕਹਿੰਦੇ ਤੀਜੀ ਵਾਰ ਵੀ ਮੇਰੀ ਤਿਆਰੀ ਹੈ।
ਜੀ। ਇਹ ਨਾ ਜੀ ਇਹੀ ਮਨ 'ਚ ਵਹਿਮ ਉਹਨਾਂ ਨੂੰ ਮਾਰ ਰਿਹਾ ਵਾ ਵੀ ਜਿੱਦਾਂ ਸਾਡੀ ਬਾਈ ਹਜ਼ਾਰ ਲੀਡ ਹੈ ਤੇ ਬਾਈ ਦੇ ਨਾਲ ਪੰਦਰਾਂ ਰਹਿ ਜੂਗੀ, ਸੱਤ ਘੱਟ ਜੂ, ਪਰ ਇਸ ਵਾਰੀ ਉਹ ਗੱਲ ਨਹੀਂ ਹੋਣੀ। ਇਹਨਾਂ ਨੂੰ ਇਸ ਵਾਰੀ ਇੱਥੋਂ ਬੜੀ ਕਰਾਰੀ ਹਾਰ ਦਾ ਸਾਹਮਣਾ ਕਰਨਾ ਪੈਣਾ। ਆਪਾਂ ਨੂੰ ਵੋਟ ਕਿਹਨੇ ਪਾਉਣੀ? ਜਨਤਾ ਨੇ ਪਾਉਣੀ ਆ। ਜੇ ਜਨਤਾ ਹੀ ਆਪਣੇ ਤੋਂ ਦੁਖੀ ਆ ਤੇ ਵੋਟ ਉੱਥੇ ਬੈਠਿਆਂ ਤੇ ਪੈ ਨਹੀਂ ਜਾਣੀ। ਇਸ ਕਰਕੇ ਇਹਨਾਂ ਤੋਂ ਜਨਤਾ ਇਸ ਵਾਰੀ ਬਹੁਤ ਤੰਗ ਆ। ਇਹਨਾਂ ਨੇ ਰਾਸ਼ਨ ਇਹਨਾਂ ਨੇ ਬੰਦ ਕਰਤਾ, ਸੈਂਟਰ ਸਰਕਾਰ ਦਾ ਮਿਲਦਾ ਉਹਨਾਂ ਨੂੰ ਬਦਨਾਮ ਕਰੀ ਜਾਂਦੇ। ਇਹ ਆਪ ਪੰਜਾਬ ਸਰਕਾਰ ਕਿਉਂ ਨਹੀਂ ਰਾਸ਼ਨ ਦਿੰਦੀ? ਤੀਹ ਤੀਹ ਕਿਲੋ ਮਿਲਦਾ ਸੀ, ਇਹ ਤਿੰਨ ਕਿਲੋ ਚਾਰ ਕਿਲੋ ਤੇ ਲੈ ਆਏ। ਰਾਸ਼ਨ ਕਿਉਂ ਨਹੀਂ ਪੰਜਾਬ ਸਰਕਾਰ ਦਿੰਦੀ?
ਤਾਂ ਸੱਤਾਧਾਰੀ ਸਰਕਾਰ ਤੇ ਵੱਡੇ ਇਲਜ਼ਾਮ ਲੱਗਿਆ। ਦੂਜੇ ਪਾਸੇ ਜਿੱਥੇ ਕਿ ਹੜ੍ਹ ਆਇਆ ਹੋਇਆ ਉਹਨਾਂ ਦੇ ਹਾਲਾਤ ਮਾੜੇ ਆ, ਇੱਥੇ ਜਿੰਨੀਆਂ ਵੀ ਨੋਚਾਂ ਸੀ ਉਹਨਾਂ ਨੂੰ ਢਾਹ ਲੱਗੀ ਹੋਈ ਹੈ। ਹਲਕਾ ਵਿਧਾਇਕ ਪਹੁੰਚਦੇ ਆ, ਉਹਨਾਂ ਦੇ ਪਤੀ ਪਹੁੰਚਦੇ ਆ, ਪਰ ਉਸ ਤੋਂ ਬਾਅਦ ਫਿਰ ਵੀ ਐਲੀਗੇਸ਼ਨਾਂ ਦੀ ਜੋ ਝੜੀ ਲਗਾਤਾਰ ਜਾਰੀ ਹੈ ਜਾਰੀ ਹੈ। ਤਾਂ ਕਿ ਹੋਰ ਸਰਪੰਚ ਵੀ ਮੇਰੇ ਨਾਲ ਹੈ। ਸਰਪੰਚ ਸਾਹਿਬ, ਖਤਰਾ ਕਿੰਨਾ ਕੁ ਹੈ? ਹਾਲਾਤ ਦੇਖ ਰਹੇ ਹਾਂ ਕਾਫੀ ਜ਼ਿਆਦਾ ਮਾੜੇ ਆ। ਜੇਕਰ ਪਿੱਛੇ ਦੀ ਗੱਲ ਕਰੀਏ ਉੱਥੇ ਵੀ ਢਾਹ ਲੱਗੀ ਹੋਈ ਹੈ, ਕਈ ਲੋਕਾਂ ਦੀਆਂ ਜ਼ਮੀਨਾਂ ਇਸ ਦਰਿਆ ਦੇ ਵਿੱਚ ਹੜ੍ਹ ਚੁੱਕੀਆਂ।
ਸਰ, ਇਹ ਗੱਲ ਹੈ ਕਿ ਜ਼ਮੀਨਾਂ ਤਾਂ ਬਹੁਤ ਬਹੁਤ ਜ਼ਿਆਦਾ ਨੇ, ਪਾਰਲੀ ਸਾਈਡ ਵੀ ਹੈਗੀਆਂ, ਉਰਲੀ ਸਾਈਡ ਵੀ ਹੈਗੀਆਂ। ਇਹ ਨੁਕਸਾਨ ਹੀ ਹੈ ਜੋ ਇੱਥੋਂ ਢਾਹ ਲੱਗੀ ਹੋਈ ਹੈ। ਕੋਈ ਪ੍ਰਸ਼ਾਸਨ ਪਹਿਲੇ ਨਹੀਂ ਆਇਆ। ਸਾਡੇ ਥੋੜ੍ਹੇ ਬਹੁਤੇ ਫੋਨ ਫਾਨ ਕਰਨ 'ਤੇ ਕੱਲ੍ਹ ਹਲਕਾ ਵਿਧਾਇਕ ਆਪਣੇ ਐਸ ਆਰ ਕਲੇਰ ਸਾਹਿਬ ਆਏ ਨੇ, ਉਹਨਾਂ ਨਾਲ ਐਸ ਡੀ ਐਮ ਵਗੈਰਾ ਡਰੇਨ ਦਾ ਆਇਆ, ਉਹਨਾਂ ਥੋੜ੍ਹੀ ਬਹੁਤੀ ਖਿੱਚ ਕੀਤੀ ਹੈ। ਜੇ ਕੋਈ ਖਤਰਾ ਹੁੰਦਾ ਇੱਥੇ ਅਸੀਂ ਸਟੱਡ ਵਗੈਰਾ ਕੋਈ ਬੋਰੇ ਲਵਾਵਾਂਗੇ।
ਤੁਸੀਂ ਕਦੇ ਹਲਕਾ ਵਿਧਾਇਕ ਦੇ ਦਫ਼ਤਰ ਕਦੇ ਗਏ ਹੋ ਤੁਸੀਂ?
ਦਫ਼ਤਰ ਜਾਣ ਦੀ ਲੋੜ ਨਹੀਂ ਪੈਂਦੀ ਸਾਨੂੰ, ਕਦੇ ਮਿਲੇ ਨਹੀਂ।
ਨਹੀਂ, ਕਦੇ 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 ਮਿਲੇ ਨਹੀਂ,
ਡੇਢ ਡੇਢ ਸਾਲ ਤਾਂ ਇੱਥੇ ਤਿੰਨ ਚਾਰ ਰਾਊਂਡ ਲਾ ਕੇ ਅਜੇ ਤੱਕ ਮਿਲੇ ਨਹੀਂ ਮੈਨੂੰ, ਮੈਨੂੰ ਅੱਜ ਵੀ ਨਹੀਂ ਮਿਲ ਕੇ ਗਏ।
ਅੱਜ ਵੀ ਨਹੀਂ ਮਿਲ ਕੇ ਗਏ।
ਨਹੀਂ ਜੀ,
ਤੁਸੀਂ ਮੌਕੇ ਦੇ ਸਰਪੰਚ ਹੋ, ਤੁਹਾਨੂੰ ਤਾਂ ਮਿਲਣਾ ਚਾਹੀਦਾ, ਤੁਹਾਡੇ ਕੋਲ ਤਾਂ ਵੋਟਾਂ ਲੈਣੀਆਂ ਉਹਨਾਂ ਨੇ।
ਬਸ ਵੋਟਾਂ ਵੀ ਫਿਰ ਇਸੇ ਹਾਲਾਤ ਨਾਲ ਹੀ ਮਿਲਣਗੀਆਂ ਉਹਨਾਂ ਨੂੰ, ਜਿੱਦਾਂ ਸਾਨੂੰ ਜਿੰਨਾ ਜਿੱਦਾਂ ਸਾਨੂੰ ਸਾਢੇ ਸਾਢੇ ਤਿੰਨ ਸਾਲ ਸਾਡੇ ਕੋਲ ਅਜੇ ਤੱਕ ਆਏ ਨਹੀਂ ਉਹ।
ਕਿੱਦਾਂ ਦੇ ਮਿਲਦੇ ਆ ਫਿਰ ਹੰਗਾਰਾ ਉੱਦਾਂ ਦੇ ਮਿਲਣਾ।
ਇੱਥੋਂ ਇੱਥੋਂ ਅੱਗੇ ਚਲੇ ਜਾਂਦੇ ਆ ਬਾਗੀਆਂ ਪਿੰਡ ਤੱਕ।
ਅਜੇ ਤੱਕ ਨਹੀਂ ਹੋਏ। ਸਰਪੰਚ ਬਣੇ ਹੋ, ਵਧਾਈ ਤਾਂ ਉਹਨਾਂ ਨੇ ਦਿੱਤੀ ਹੋਈ ਉਹਨਾਂ ਨੂੰ, ਇੱਕ ਨਵਾਂ ਸਰਪੰਚ ਬਣ ਗਿਆ, ਆਪਣੇ ਨਾਲ ਜੋੜ ਲਈਏ ਇਹਨਾਂ ਨੂੰ।
ਨਹੀਂ ਜੀ, ਸਾਡੇ ਕੋਲ ਅਜੇ ਤੱਕ ਨਹੀਂ ਆਈ, ਰੂਬਰੂ ਅਸੀਂ ਹੋਏ ਹੀ ਨਹੀਂ।
ਮੁਬਾਰਕ ਮੁਬਾਰਕਾਂ ਵੀ ਨਹੀਂ ਦਿੱਤੀਆਂ ਉਹਨਾਂ ਨੇ।
ਨਾ ਜੀ, ਮੁਬਾਰਕਾਂ ਕੀ ਦੇਣੀਆਂ ਜੀ, ਸਾਡੇ ਕੋਲ ਮੱਥੇ ਨਾਰਾਜ਼ ਹੀ ਹੈ ਜੀ ਬਿਲਕੁਲ।
ਲੱਗਦਾ ਖਫਾ ਤੁਹਾਡੇ ਤੋਂ ਵੀ ਨਾਰਾਜ਼ ਹੈ ਫਿਰ ਉਹ। ਹੋਰ ਕੋਈ ਖਾਸ ਗੱਲ ਕਹਿਣੀ ਚਾਹੋ ਜੋ ਇਸ ਏਰੀਏ ਜੋ ਹਲਕੇ ਦੀ ਹੈ, ਜੋ ਸਰਕਾਰ ਤੱਕ ਤੁਸੀਂ ਆਵਾਜ਼ ਪਹੁੰਚਾਉਣੀ ਚਾਹੁੰਦੇ ਹੋ?
ਸਰਕਾਰ ਨੂੰ, ਮੌਜੂਦਾ ਸਰਕਾਰ ਨੂੰ ਹੁੰਦੇ ਹੋਏ ਆਪ ਦਾ ਫਰਜ਼ ਸਮਝਣਾ ਚਾਹੀਦਾ।
ਜੋ ਵੀ ਇੱਥੇ ਹਾਲਾਤ ਆ, ਜੋ ਤਰਪਾਲਾਂ ਦਿੱਤੀਆਂ, ਉਹ ਪੰਦਰਾਂ ਤਰਪਾਲਾਂ ਦਿੱਤੀਆਂ, ਬੇਕਾਰ ਦਿੱਤੀਆਂ। ਅੱਜ ਛੇ ਹੋਰ ਦੇ ਗਏ, ਪਤਾ ਨਹੀਂ ਕਿਸ ਕਿਸ ਹਿਸਾਬ ਦੀਆਂ ਕਿ ਮੈਂ ਵੀ ਨਹੀਂ ਦੇਖਿਆ ਉਹ, ਨਾ ਮੈਨੂੰ ਪੁੱਛਿਆ ਗਿਆ ਕਿਹਨੂੰ ਜ਼ਰੂਰਤ ਹੈ, ਕਿਹਨੂੰ ਨਹੀਂ ਜ਼ਰੂਰਤ ਹੈ, ਦੇਣੀਆਂ ਨਹੀਂ ਦੇਣੀਆਂ ਹੈਗੀਆਂ।
ਤਾਂ ਇਹ ਮੌਜੂਦਾ ਸਰਪੰਚ ਸੀ ਤੇ ਔਰ ਜੋ ਸਾਬਕਾ ਸਰਪੰਚ ਸੀ, ਉਹਨਾਂ ਨੇ ਵੀ ਗੱਲਬਾਤ ਕੀਤੀ ਹੈ ਕਿ ਹੋਰ ਅ, ਵੀਰ ਬਣੇ। ਇਹ ਬਾਪੂ ਜੀ ਇੱਥੇ ਖੜੇ ਨੇ। ਬਾਪੂ ਜੀ, ਕੀ ਹਾਲ ਚਾਲ ਹੈ? ਠੀਕ ਹੋ?
ਆਹ ਤਾਂ ਮਾ- ਠੀਕ ਹੈ, ਕੀ ਹੋਇਆ? ਮੇਰਾ ਤਾਂ ਕੋਠਾ ਹੀ ਚੋਇਆ ਪਿਆ ਹੈ।
ਕੋਠਾ ਚ ਹੋ ਗਿਆ ਵਾ ਤੁਹਾਡਾ?
ਚੋਆ ਹਾਰੇ ਬਿਸਤਰੇ।
ਸਰਕਾਰ ਕਹਿੰਦੀ ਨਵਾਂ ਬਣਾ ਦੇਣਾ ਤੁਹਾਨੂੰ, ਸਪੈਸ਼ਲ ਆਉਣੇ ਆ, ਸਪੈਸ਼ਲ ਕੋਠਿਆਂ ਦੇ ਪੈਸੇ ਆਉਣੇ ਆ, ਕਹਿੰਦੇ ਨਵੇਂ ਕਿੰਨੇ ਵੀ ਬਜ਼ੁਰਗ ਆ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਬਣਾ ਕੇ ਦੇਣੇ ਆ। ਬਣ ਜੂਗੇ ਸਰਕਾਰ ਬਣਾਉਣਗੇ ਤਾਂ ਫਿਰ ਖੁਸ਼ ਹੋ ਤੁਸੀਂ?
ਚਲੋ ਚੰਗਾ ਹੀ ਹੈ। ਆਹੋ, ਬਣਾਉਣ ਤੇ ਆਈ। ਖੁਸ਼ ਹੈ।
ਉਹਦਾ ਨਾਰਾਜ਼ਗੀ ਹੈ ਨਾ ਸਰਕਾਰ ਦੇ ਨਾਲ?
ਉਹ ਤਾਂ ਨਾਰਾਜ਼ਗੀ ਹੈ। ਉਹ ਅਜੇ ਰੋਟੀ ਹੁਣ ਪਕਾਈ ਹੈ ਮੈਂ, ਪਾਣੀ ਜੱਟ ਜੱਟ ਤੇ ਅੰਦਰ ਪਾਣੀ ਅਜੇ ਖੜਾ ਹੈ।
ਇਹ ਬਾਰਿਸ਼ ਦਾ ਪਾਣੀ ਸਾਰਾ ਹੈ।
ਸਾਰਾ ਵਰਦਾ। ਇੱਕ ਨਿੱਕੀ ਜਿਹੀ ਕੋਠੜੀ ਹੋਈ, ਚੋ ਚੋ ਕੇ ਬਿਸਤਰੇ ਭਿੱਜੇ ਪਏ ਨੇ, ਲੀੜਾ ਕਪੜਾ ਭਿੱਜਿਆ ਪਿਆ ਨੇ, ਹੁਣ ਹੁੱਕਣੇ ਪਏ ਨੇ। ਉਹ ਜੱਟ ਕਿਹੜੇ ਪਾਵਣੇ ਨੇ, ਦੂਜੇ ਉਹਦੇ ਭਿੱਜੇ ਪਏ ਨੇ।
ਤਾਂ ਇੱਧਰ ਹੋਰ ਵੀਰ ਵੀ ਨਾਲ ਨੇ। ਅ ਵੀਰ ਜੀ, ਹਾਲਾਤ ਕਿਸ ਤਰ੍ਹਾਂ ਦੇ ਨੇ? ਜੇਕਰ ਆਪਾਂ ਝੋਨੇ ਦੀ ਫਸਲ ਹੈ, ਕਿੰਨਾ ਕੁ ਨੁਕਸਾਨ ਹੈ, ਕਿੰਨੇ ਕੁ ਪਰਸੈਂਟ ਨੁਕਸਾਨ ਹੋ ਚੁੱਕਿਆ ਹੈ?
ਝੋਨੇ ਦਾ ਤਾਂ ਦੇਖੋ ਨੁਕਸਾਨ ਹੈਗਾ ਹੀ ਆ ਜੀ। ਅੱਗੇ ਕੱਲ੍ਹ ਜਿੱਦਾਂ ਪਾਣੀ ਵੱਧ ਗਿਆ ਸੀ, ਕਾਫੀ ਸਾਈਡਾਂ ਨੂੰ ਖਿੱਲਰ ਗਿਆ ਸੀ, ਝੋਨੇ 'ਚ ਚ ਪਹੁੰਚ ਗਿਆ ਸੀ ਪਾਣੀ ਅਤੇ ਚਲੋ ਥੋੜ੍ਹਾ ਹੁਣ ਘਟਿਆ ਆ ਅਤੇ ਇਹਦੇ ਨਾਲ ਆ ਵਾਪਸ ਆ ਜਾਂਦਾ ਪਾਣੀ, ਪਰ ਜੇਕਰ ਫੇਰ ਵੱਧਦਾ ਤਾਂ ਨੁਕਸਾਨ ਤਾਂ ਹੈਗਾ ਹੀ ਆ ਜੀ ਫਸਲ ਦਾ।
ਤਾਂ ਫਸਲ ਦਾ ਨੁਕਸਾਨ ਹੈ, ਝੋਨੇ ਦੀ ਫਸਲ ਦਾ ਨੁਕਸਾਨ ਹੈ। ਜਦੋਂ ਕਿ ਦਰਿਆ ਦੇ ਵਿੱਚ ਪਾਣੀ ਆਇਆ ਤੇ ਜਿਨ੍ਹਾਂ ਝੋਨਿਆਂ ਦੀ ਪਾਣੀ ਉੱਪਰ ਦੀ ਲੰਘ ਗਿਆ ਤੇ ਉਹਨਾਂ ਦੇ ਉੱਪਰ ਮਿੱਟੀ ਜੰਮ ਚੁੱਕੀ ਹੈ। ਦੂਜੇ ਪਾਸੇ ਸੱਤਾਧਾਰੀ ਸਰਕਾਰ ਜੋ ਵਾਅਦੇ ਕਰਕੇ ਆਈ ਸੀ, ਖਾਸ ਕਰਕੇ ਵੱਡੇ ਵੱਡੇ ਬੋਰਡਾਂ ਤੋਂ ਲੈ ਕੇ ਸਾਬਕਾ ਸਰਕਾਰ ਤੋਂ ਸਾਬਕਾ ਸਰਕਾਰ ਨੂੰ ਵੀ ਘੇਰਦੀ ਸੀ, ਔਰ ਜੋ ਹੁਣ ਇਸ ਤੋਂ ਪਹਿਲਾਂ ਸਰਕਾਰ ਸੀ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਦੂਜੀ ਧਿਰ ਕਾਂਗਰਸ ਸੀ, ਉਹਨਾਂ ਨੂੰ ਵੀ ਘੇਰਦੀ ਸੀ, ਪਰ ਜਦੋਂ ਸੱਤਾ ਦੇ ਵਿੱਚ ਇਹ ਆਈ ਤਾਂ ਹਾਲਾਤ ਇਹਨਾਂ ਨੇ ਕੀ ਕੀਤਾ ਕਿ ਵੱਡੇ ਵੱਡੇ ਬੋਰਡ ਲਗਾ ਕੇ ਇਸ਼ਤਿਹਾਰਬਾਜ਼ੀ ਇਹਨਾਂ ਨੇ ਵੀ ਪੂਰੇ ਜ਼ੋਰਾਂ ਦੀ ਕੀਤੀ। ਪਰ ਗੱਲ ਇਹ ਉੱਥੋਂ ਤੱਕ ਸੀਮਿਤ ਨਹੀਂ। ਹੁਣ ਜੋ ਦਰਿਆਵਾਂ ਦੇ ਵਿੱਚ ਹੜ੍ਹ ਆਏ ਤਾਂ ਮੁਰਗੀਆਂ ਦਾ ਮੁਆਵਜ਼ਾ, ਬੱਕਰੀਆਂ ਦਾ ਮੁਆਵਜ਼ਾ, ਪਰ ਲੋਕ ਇੱਥੇ ਕਹਿੰਦੇ ਆ ਕਿ ਸਾਨੂੰ ਤਾਂ ਜੋ ਤਰਪਾਲਾਂ ਵੀ ਉਹ ਵੀ ਪਾਟੀਆਂ ਦੇਤੀਆਂ, ਹਾਲਾਤ ਮਾੜੇ ਆ, ਉਹਨਾਂ ਚ ਮੋਰਿਆ, ਜੇਕਰ ਸਾਨੂੰ ਕੁਛ ਨਵੀਆਂ ਦਿੱਤਾ ਦਿੱਤੀਆਂ ਤਰਪਾਲਾਂ ਤਾਂ ਉਹ ਵੀ ਹਾਲਾਤ, ਜੇਕਰ ਮੈਂ ਪੰਜਾਬੀ 'ਚ ਸਮਝਾਵਾਂ ਤਾਂ ਆਪਾਂ ਜਿਸ ਤਰ੍ਹਾਂ ਦੇ ਬਰਸਾਤ ਵਿੱਚ ਜਿਹਨੂੰ ਬਰਸਾਤੀ ਕਹਿ ਦਿੰਦੇ ਹਾਂ ਕਿ ਉਸ ਤੋਂ ਵੀ ਪਤਲੇ ਹਾਲਾਤ ਨੇ ਜੋ ਤਰਪਾਲਾਂ ਹੈ, ਤਾਂ ਕਹਿੰਦੇ ਪਾਉਣ ਤੋਂ ਪਹਿਲਾਂ ਉਹ ਫਟ ਜਾਂਦੀਆਂ। ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਸਿਰਫ ਫੋਟੋਆਂ ਖਿਚਾਉਣ ਦਾ ਦੌਰ ਲਗਾਤਾਰ ਜਾਰੀ ਹੈ, ਚਾਹੇ ਫਿਰੋਜ਼ਪੁਰ ਹੋਵੇ, ਚਾਹੇ ਫਾਜ਼ਿਲਕਾ ਹੋਵੇ ਤੇ ਜਾਂ ਫਿਰ ਸਿੱਧੂਆਂ ਬੇਟ ਦੇ ਲਾਗੇ ਪਿੰਡ ਹੋਣ, ਫੋਟੋਆਂ ਖਿਚਵਾਉਣ ਦਾ ਦੌਰ ਲਗਾਤਾਰ ਜਾਰੀ ਹੈ। ਚਾਹੇ ਵਿਧਾਇਕ ਜਾਣ ਜਾਂ ਫਿਰ ਉਹਨਾਂ ਦੇ ਘਰ ਵਾਲੇ ਜਾਣ ਤੇ ਜਾਂ ਫਿਰ ਵਿਧਾਇਕ ਆਪ ਜਾਣ, ਹਾਲਾਤ ਸਾਰੇ ਸੇਮ ਬਰਾਬਰ ਹੈ। ਸੱਤਾਧਾਰੀ ਸਰਕਾਰ ਤੇ ਲੋਕਾਂ ਨੇ ਵੱਡੇ ਸਵਾਲ ਖੜ੍ਹੇ ਕੀਤੇ ਹੈ। ਜੋ ਪਿੰਡਾਂ ਦੀ ਸਰਪੰਚ ਨੇ, ਪਿੰਡਾਂ ਦੇ ਸਰਪੰਚਾਂ ਨੇ ਹਾਲਾਤ ਜੋ ਅੱਖੀਂ ਦੇਖੇ ਨੇ, ਸੰਤਾਪ ਹੰਢਾਇਆ, ਤਾਂ ਉਹਨਾਂ ਨੇ ਉਹ ਸੰਤਾਪ ਬਿਆਨ ਕੀਤਾ। ਬਾਕੀ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਆਪਣੇ ਜ਼ਰੂਰੀ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸੋਨੂ ਦਾ ਹਰਦੀਪ, N N R news, ਦਰਿਆ ਸਤਲੁਜ।